ਸਰ, ਇਹ ਕੀ ਮਾਮਲਾ ਸੀਗਾ ਮੋਬਾਈਲਾਂ ਦਾ?
ਪਿਛਲੇ ਦਿਨੀਂ ਸਾਡੇ ਕੈਂਟ ਥਾਣੇ ਦੇ ਏਰੀਏ ਦੇ ਵਿੱਚ ਇੱਕ ਲੇਡੀ ਤੋਂ ਮੋਬਾਈਲ ਸਨੈਚ ਹੋਇਆ ਸੀ ਤੇ ਉਸ ਤੋਂ ਇਲਾਵਾ ਵੀ ਇੱਕ ਦੋ ਵਾਰਦਾਤਾਂ ਹੋਰ ਸਨੈਚਿੰਗ ਦੀਆਂ ਹੋਈਆਂ ਸੀ ਮੋਬਾਈਲ ਦੀਆਂ, ਜਿਸ ਦੇ ਤਹਿਤ ਸ਼੍ਰੀਮਤੀ ਸੌਮਿਆ ਮਿਸ਼ਰਾ ਆਈਪੀਐਸ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਸਖਤ ਦਿਸ਼ਾ ਨਿਰਦੇਸ਼ਾਂ ਤੇ ਸ਼ਹਿਰ ਵਿੱਚ ਚੈਕਿੰਗ ਵਧਾਈ ਗਈ ਸੀ ਅਤੇ ਥਾਂ ਥਾਂ ਤੇ ਡੇਲੀ ਰੂਟੀਨ ਦੇ ਨਾਕੇ, ਸਰਚ ਐਂਡ ਕਾਰਡਨ ਆਪਰੇਸ਼ਨ ਚੱਲ ਰਹੇ ਸੀ, ਜਿਸ ਦੇ ਚਲਦਿਆਂ ਐਸਐਚਓ ਆਪਦੀ ਟੀਮ ਨਾਲ ਇੱਕ ਜਗ੍ਹਾ ਨਾਕੇ ਤੇ ਸੀ ਤਾਂ ਉਸਨੇ ਕਰਨ ਤੇ ਸਾਹਿਲ ਨਾਂ ਦੇ ਦੋ ਵਿਅਕਤੀਆਂ ਨੂੰ ਰੋਕਿਆ, ਜੋ ਪੁੱਛ ਪੜਤਾਲ ਤੋਂ ਤੇ ਉਹਨਾਂ ਦੇ ਜੋ ਉਸ ਲੇਡੀ ਨੇ ਹੁਲੀਏ ਦੱਸੇ ਸੀਗੇ ਉਸ ਤੋਂ ਮੈਚ ਕਰਦੇ ਹੋਏ ਜਦੋਂ ਉਹਨਾਂ ਦੀ ਪੁੱਛ ਪੜਤਾਲ ਕੀਤੀ ਗਈ ਤਾਂ ਇਹ ਪਾਇਆ ਗਿਆ ਕਿ ਜਿਨ੍ਹਾਂ ਨੇ ਇਸ ਲੇਡੀ ਤੋਂ ਫੋਨ ਸਨੈਚ ਕੀਤਾ ਸੀ ਉਹ ਇਹੀ ਵਿਅਕਤੀ ਹਨ, ਜੋ ਦੌਰਾਨੇ ਪੁੱਛਗਿੱਛ ਆਲਰੇਡੀ ਪਰਚਾ ਦਰਜ ਸੀ, ਜੋ ਦੌਰਾਨੇ ਪੁੱਛਗਿੱਛ ਇਹਨਾਂ ਨੇ ਮੰਨਿਆ ਕਿ ਇਹਨਾਂ ਨੇ ਕਰੀਬ 30-35 ਵਾਰਦਾਤਾਂ ਸਨੈਚਿੰਗ ਦੀਆਂ ਸਿਟੀ ਫਿਰੋਜ਼ਪੁਰ ਤੇ ਕੈਂਟ ਫਿਰੋਜ਼ਪੁਰ ਵਿੱਚ ਕੀਤੀਆਂ ਹਨ, ਜੋ ਇਹਨਾਂ ਪਾਸੋਂ 10 ਮੋਬਾਈਲ ਬਰਾਮਦ ਕੀਤੇ ਹਨ। ਇਸ ਤੋਂ ਇਲਾਵਾ ਇਹਨਾਂ ਦੇ ਦੋ ਸਾਥੀ ਹੋਰ ਹਨ ਜਿਨ੍ਹਾਂ ਦੀ ਹਜੇ ਗ੍ਰਿਫਤਾਰੀ ਬਾਕੀ ਹੈ। ਇਹਨਾਂ ਦੇ ਦੱਸਣ ਮੁਤਾਬਕ ਜਿਹੜੇ ਬਾਕੀ ਦੇ ਮੋਬਾਈਲ ਨੇ ਉਹ ਉਹਨਾਂ ਕੋਲ ਨੇ ਜਾਂ ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਨੇ ਕਿੱਥੇ ਵੇਚੇ, ਲਿਹਾਜ਼ਾ ਉਹਨਾਂ ਦੀ ਗ੍ਰਿਫਤਾਰੀ ਕਰਕੇ ਬਾਕੀ ਮੋਬਾਈਲ ਵੀ ਬਰਾਮਦ ਕਰਾਏ ਜਾਣਗੇ। Thank you.